ਹਾਏ ਮਿੱਤਰੋ, ਸਵਾਗਤ ਤੁਹਾਡਾ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਚੱਲੇ ਖੇਤ, ਥੋੜਾ ਜਿਹਾ ਕੰਮ ਕਰਨਾ, ਲੱਕੜਾਂ ਲੁੱਕੜਾਂ ਲੈ ਕੇ ਆਉਣੀਆਂ ਚੱਕ ਕੇ ਤੇ ਫਿਰ ਚੱਲ ਕੇ ਦਿਖਾਉਣੇ।
ਉਰੇ ਲੈ ਕੇ ਉਹਨੇ ਤੇਰੇ।
ਉੱਥੇ ਖੇਤ ਪਹੁੰਚ ਗਏ ਤੇ ਆਹ ਆ ਗਈ ਆਪਣੀ ਗੱਡੀ, ਜਿਹਦੇ ਲੱਕੜਾਂ ਲੈ ਕੇ ਜਾਣੀਆਂ ਲੱਦ ਕੇ। ਆਹ ਆ ਥੋੜੀਆਂ ਲੱਕੜਾਂ ਨੇ, ਇਹਨੇ ਵੀ ਚੱਕ ਕੇ ਲੈ ਜਾਣਾ। ਉਹ ਵਧੀਆ ਲੈ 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 ਬਸ ਆ ਲਾਤੀ ਕਹਿੰਦੇ ਪਿਕਅਪ ਇੱਥੇ। ਹੋਰ ਡਾਲਾ ਬਾਈ ਗੰਜੇ, ਕੀ ਲੈ ਕੇ ਆਏ ਆ? ਕੀ ਤੋਂ ਬਹਾਉਣੀ ਆ? ਲੈ ਵੀ ਕਹਿੰਦੇ ਲੱਦਤੀ ਗੱਡੀ ਪੂਰੀ ਐ ਐ। ਹੁਣ ਆਪਾਂ ਜਾਂਦੇ ਬਾਗਲ ਕੋਲੇ ਲਾਉਣੀ ਆ ਜਾ ਕੇ। ਲੈ ਵੀ ਕਹਿੰਦੇ ਗੰਜੇ ਹੋਰੀ ਚੱਕ ਲਿਆ ਓਏ, ਬਾਗਲੇ ਧਰਨੀਆਂ ਨੇ ਆਪਾਂ ਨੇ। ਲੈ ਵੀ ਕਹਿੰਦੇ ਲੱਕੜਾਂ ਪਾਸੇ ਡੇਗਦੀਆਂ ਸਾਰੀਆਂ ਤੇ ਆ ਲੱਗ ਰਿਹਾ ਝਾੜੂ ਲਾਉਣ, ਚੱਕ ਲਿਆ ਉਹਦਾ ਤੇ ਲਾ ਲੂ ਕੇ ਝਾੜੂ, ਫਿਰ ਚੱਲਦੇ ਆ ਘਰੇ। ਝਾੜੂ ਦਾ ਪੂਰਾ ਲਾਉਣਾ ਮੁੰਡਾ, ਜੇ ਕਿਸੇ ਨੇ ਰੱਖਣਾ ਹੋਵੇ ਕੰਮ ਤੇ ਰੱਖ ਸਕਦਾ ਝਾੜੂ ਲਾਉਣ ਦੇ। ਤੇ ਤੂੰ ਹੀ ਚ ਮਰਿਆ ਕਲੀਏ ਬੰਦਾ, ਝਾੜੂ ਵਧੀਆ ਲਾਉਂਦਾ ਮੁੰਡਾ ਇਹ ਪੂਰਾ, ਹਨਾ। ਲੈ ਵੀ ਮਿੱਤਰੋ, ਆ ਤੁਹਾਡਾ ਮੁੰਡਾ ਡਾਕਟਰੀ ਦਾ ਨੁਕਤਾ ਦੱਸ ਰਿਹਾ, ਦੱਸ ਬਈ।
ਦੱਸ ਦੱਸ। ਨਿੰਬੂ ਨੂੰ ਨਾ ਗੈਸ ਤੇ ਵਾ ਉਹ ਕਰਕੇ ਭੁੰਨ ਕੇ, ਹਾਂ, ਉਸ ਤੋਂ ਬਾਅਦ ਉਹਦੇ ਅੱਧਾ ਅੱਧਾ ਕਰਕੇ, ਅੱਧਾ ਚਮਚੇ ਤੇ ਤਿੰਨ ਚੋੜ ਲਈ, ਤੇ ਨਾ ਨੂਨ ਪਾ ਕੇ ਨਾ ਉਹਨੂੰ ਪੀ ਲਈ, ਜਿਹੜਾ ਤੇਰਾ ਆਹ ਖੰਘਾ ਗਲੇ 'ਚ ਬਲਗਮ ਆ ਸਭ ਚੱਕ ਦੂ।
ਭੁੰਨ ਕੇ ਨਿੰਬੂ ਨੂੰ, ਹਾਂ ਹਾਂ, ਉਹ ਪੀ ਲਈ। ਜਿਹੜੇ ਤੇਰੇ ਫੇਫੜੇ ਬਚਨੇ ਵੀ ਚੱਕ ਦੂ,
ਮੈਂ ਜੋ ਬਾਈ ਚੜਵਾਏਗਾ ਨਿੰਬੂ ਬਣਾ ਬਣਾ ਕੇ
ਨਾ, ਇੱਕ ਵਾਰੀ ਉਹ ਪੀਣਾ, ਬਾਰ ਬਾਰ ਨਹੀਂ।
ਜਿਹੜੇ ਤੇਰੇ ਫੇਫੜੇ ਬਚਨੇ ਵੀ ਝਾੜ ਦੂ ਇਹ। ਆਹ ਦੇਖੋ, ਆਹ ਮੁੰਡਾ ਦੇਖੋ, ਲੈ ਇਹ ਸਾਡਾ ਰਿਸ਼ਤੇਦਾਰ ਅੱਜ ਆਇਆ, ਤੇਰੇ ਜਿਹੜੇ ਫੇਫੜੇ ਮਾੜੇ ਮੋਟੇ ਚੜਾ ਦੂ ਇਹ।
ਇਹ ਮੁੰਡਾ ਕਹਿੰਦੇ ਬੜਾ
ਇਹ ਹੈ ਲੱਕੀ।
ਲੈ ਰਾਵਣਾ ਜੂਸ ਪਿਆਊਗਾ।
ਪਾਣੀ ਪੀਣਾ ਕੁੜੀ ਜੋ
ਤਾਂ ਹੀ ਮੈਂ
ਕੀ ਪੀਣਾ?
ਪਾਣੀ।
ਪਾਣੀ ਵਾਰ ਰਾਵਣੇ ਦੀ ਏ ਮਾਏ, ਕੰਜਰ ਤੇਰਾ ਬਾਹਰ ਖੜਾ।
ਕੰਜਰ ਤੇਰਾ ਬਾਰੇ ਪਾਣੀ ਪੀਂਦਾ।
ਕੱਢ ਗਈ ਐ ਓਏ, ਚੋਰੀ ਕੱਢ ਕੇ ਲਏਗਾ।
ਚੌਰੀ।
ਲੋਕ ਆਈ ਹੁੰਦਾ
ਤੇਰੇ ਤੋਂ ਕਰ ਦੋ ਨਾਲੇ ਪਹਿਲਾਂ ਕਰਦੇ
ਤੇ ਗਾਲ ਕੱਢਦੇ ਹੁਣ ਤਾਂ ਮੈਂ ਗਾਲ ਬੰਦ ਕਰ ਦੂੰ, ਪਰ ਇਹ ਨਹੀਂ ਬੰਦ ਹੁੰਦਾ।
ਤੈਨੂੰ ਤਾਂ ਘਰੋਂ ਕਢਵਾਊਗਾ।
ਅੱਗੇ ਤੋਂ ਬੁਲਾ ਲਈ, ਅੱਗੇ ਤੋਂ ਬੁਲਾ
ਤੈਨੂੰ ਨਹੀਂ ਘਰੇ ਬੈਠਣ ਦਿੰਦਾ।
ਚੋੜ ਖੜਾ
ਓਏ ਐ ਪਾ ਦੀ, ਐ ਪਾ ਦੀ ਕੱਲੀ ਵੀ ਚੌਰੀ ਚੌਰੀ ਕੱਢੇ ਲਓ, ਐ ਕਹਿ ਦੀ ਬਸ ਵੀ ਚੌਰੀ।
ਕਿਉਂ ਮੈਂ ਤਾਂ ਪਾਉ।
ਕਹਿੰਦਾ ਹੁਣ ਦੁਬਾਰਾ ਮੇਰੇ।
ਭਾਬੀ ਦੇਖਦੀ ਆ, ਭਾਬੀ ਦੇਖਦੀ ਆ, ਦੇਖਦੀ ਆ ਤੇਰੇ ਮੁੰਡੇ ਦੇ ਲੱਛਣ ਦੇਖਦੀ ਆ। ਕੰਮ ਤੋਂ ਆਇਆ ਹੁਣੀ ਹੁਣੀ ਕੰਮ।
ਇਹ ਮਿੱਤਰੋ।
ਅੱਜ ਦਾ ਵਲੌਗ ਇੱਥੇ ਸਮਾਪਤ, ਬਾਏ ਬਾਏ।